ਮੋਦੀ ਵਾਲੇ ਅੱਛੇ ਦਿਨ ਨਹੀਂ ਆਉਣੇ ਮੋਦੀ ਹੋ ਹੀ ਗਿਆ ਹੁਣ ਮੋਦੀ ਵਾਲੇ ਅੱਛੇ ਦਿਨ ਆਪਣੇ ਤਾਂ ਆਉਣੇ ਨਹੀਂ ਪਰ ਮੋਦੀ ਦੇ ਬੁਰੇ ਦਿਨ ਆਉਣ ਵਾਲੇ ਨੇ ਹੁਣ ਆਹ ਵਾ ਪਾਰਲੀਮੈਂਟ 'ਚ ਮੈਂ ਕਿਹਾ ਸੀ ਪਾਰਲੀਮੈਂਟ 'ਚ ਮੈਂ ਕਿਹਾ ਸੀ ਮੈਂ ਕਿਹਾ 15 ਲੱਖ ਦੀ ਰਕਮ ਲਿਖਦਾ ਹੂੰ ਤਾਂ ਸਿਆਹੀ ਸੁੱਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੈਂ ਸੋਚਦਾ ਹੂੰ ਤਾਂ ਕਲਮ ਰੁਕ ਜਾਂਦੀ ਹੈ ਹਰ ਬਾਰ ਇਹ ਜੁਮਲਾ ਨਿਕਲੀ ਮੋਦੀ ਜੀ ਅਬ ਤੋਂ ਇਹ ਵੀ ਸ਼ੱਕ ਹੈ ਕਿ ਚਾਹੇ ਬਨਾਨੀ ਆਉਂਦੀ ਹੈ ارے خالی چائے کے پیالے ہیں لوگ آپ سے پوچھ رہے ہیں موتی جی بتا دیجئے اچھے دن کب آنے والے ہیں سویرو بڑا سوچا ہونا موتی خوش ہویا ہونا وی چل یار ایتھوں پارلیمنٹ چوں نکل گیا پیلی پاگ والا روز چھاپا پائی رکھدا سی پر اونوں اے نہیں پتہ سی مورے پھیرے ٹکرانگے کدی نہ کدے سو ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਪਰਮਾਤਮਾ ਹੈ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਰੱਬ ਆਪ ਥੋੜੀ ਆਉਂਦਾ ਹੁੰਦਾ ਕਿਸੇ ਬੰਦੇ ਨੂੰ ਹੀ ਕੁਝ ਕਰਾਉਂਦਾ ਹੁੰਦਾ ਕਿਸੇ ਬੰਦੇ ਨੂੰ ਹੀ ਸਮੱਤ ਬਖਸ਼ ਦਿੰਦਾ ਹੁੰਦਾ ਬਲ ਦੇ ਦਿੰਦਾ ਹੁੰਦਾ ਵੀ ਚੱਕ ਦੇ ਤੇ ਕੰਮ ਹੋ ਜਾਂਦਾ ਹੁੰਦਾ ਹੁਣ 1 ਜੂਨ ਨੂੰ ਆਖਰੀ ਗੇੜ ਦੀ મતદાન ਹੋਣੀ ਹੈ ਛੇਵੇਂ ਗੇੜ ਦੀ ਕੱਲ ਨੂੰ ਹੈ ਦਿੱਲੀ 'ਚ ਵੋਟਾਂ ਪੈ ਜਾਣਗੀਆਂ ਹਰਿਆਣੇ 'ਚ ਵੀ ਪੈ ਜਾਣਗੀਆਂ ਫਿਰ ਵਾਰੀ ਰਹੇ ਜੋ ਪੰਜਾਬ ਦੀ ਵੀਰੋ ਪੰਜ ਗੇੜ ਹੋ ਗਏ ਪੰਜਾਂ ਗੇੜਾਂ ਚ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ ਮੋਤੀ ਗਿਆ ਇੰਡੀਆ ਗਠਵੰਦਨ ਦੀ ਸਰਕਾਰ ਆ ਰਹੀ ਹੈ ਉਹਦੇ ਚ ਆਪਣੇ ਪੰਜਾਬ ਤੋਂ 13 ਫਿਰ ਕੁਰੂਖੇਤਰ 14 ਫਿਰ ਦਿੱਲੀ ਤੋਂ ਫਿਰ ਗੁਜਰਾਤ ਤੋਂ ਦੋ ਵੀਰੋ ਆਪਣੇ ਉੱਥੇ ਹੋਣਗੇ ਹੁਣ 20 25 ਤੇ 10 ਪਹਿਲੇ ਹੀ ਨੇ ਰਾਸਵਾਲ ਆਪਣੇ ਹੋਣਗੇ 35 40 ਜਦੋਂ 35 40 ਇਨਕਲਾਬੀ ਉੱਥੇ ਹੋਏ ਤੇ ਪੰਜਾਬ ਦੇ ਹੱਕ 'ਚ ਜਦੋਂ 13 ਦੇ 13 ਨੇ ਦੇ 10 ਦੇ 10 ਨੇ ਆਵਾਜ਼ ਚੱਕੀ ਮਾਈ ਦੇ ਲਾਲ ਦੀ ਕਿਸ ਦੀ ਹਿੰਮਤ ਨਹੀਂ ਕਿ 1 ਰੁਪਈਆ ਵੀ ਪੰਜਾਬ ਦੇ ਵਿਕਾਸ ਦਾ ਰੋਕ ਕੇ ਦਿਖਾ ਦੇਣੇ 1 ਰੁਪਈਆ ਵੀ ਆਪਣਾ ਸਰਕਾਰ 'ਚ ਹਿੱਸਾ ਹੋਊਗਾ ਔਰ ਵੱਡਾ ਹਿੱਸਾ ਹੋਊਗਾ ਪਹਿਲੀ ਵਾਰ ਪੰਜਾਬ ਦਾ ਐਡਾ ਵੱਡਾ ਹਿੱਸਾ ਪੈਣ ਜਾ ਰਿਹਾ ਸੈਂਟਰ ਦੀ ਸਰਕਾਰ ਚ ਇਧਰ ਉਧਰ ਰਿਪੋਰਟ ਪਾ ਕੇ ਖਰਾਬ ਨਾ ਕਰ ਲਿਓ ਹੁਣ ਬੜੀ ਮੁਸ਼ਕਿਲਾਂ ਹਿੱਸਾ ਪੈਣ ਜਾ ਰਿਹਾ ਪੰਜਾਬ ਦਾ ਵੱਡਾ ਪੰਜਾਬ ਵਾਸਤੇ ਕੰਮ ਕਰ ਰਿਹਾ ਦਿਲ ਧੜਕਦਾ ਪੰਜਾਬ ਵਾਸਤੇ ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆਂ ਜੀ ਪੈਸੇ ਕਮਾਉਣੇ ਹੁੰਦੇ ਕੁਦਰਤ ਨੇ ਇੱਕ ਕਲਾ ਦਿੱਤੀ ਸੀ ਜਿੰਨੇ ਮਰਜ਼ੀ ਕਮਾ ਲੈਂਦੇ ਪਰ ਨਹੀਂ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਆ ਆ ਆ ਬੰਦ ਕਰ ਦੇ ਆ ਖੜਕਾ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਪੁੱਛਿਆ ਕਿ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰੇਆ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਓਏ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਸਾਡੇ ਗੁਰੂਆਂ ਨੇ ਦੱਸਿਆ ਤਾਂ ਮੂਹਰੋਂ ਜਵਾਬ ਆਇਆ ਫਿਰ ਬੰਦੇ ਦਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਨੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ ਉਦਾਸੀਆਂ ਕਰਕੇ ਕਿਰਤ ਕਰੋ ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ ਆਪਦਾ ਹੀ ਸਵਾਦ ਹੁੰਦਾ ਹੈ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ ਅੱਗੇ ਨਾ ਕਰ ਦਿਓ ਗੱਲ ਬਸ ਇਹ ਗੱਲ ਇੱਥੇ ਹੀ ਰਹਿ ਜੇ ਬਸ ਕਹਾਂ ਗੱਲ ਨਾ ਕਰ ਦਿਓ ਮੈਂ ਗੱਲ ਦੱਸਣ ਲੱਗਿਆ ਇੱਕ ਕੁਝ ਅਫਸਰ ਨੇ ਜਿਹੜੇ ਸੁਖਵੀਰ ਬਾਦਲ ਤੇ ਹਰ ਸਿਮਰਤ ਕੋਲ ਨਾ ਰਹਿੰਦੇ ਨੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ ਓਮ ਉਹਨਾਂ ਨੇ ਮੈਨੂੰ ਦੱਸਿਆ ਪਰਸੋਂ ਮੈਂ ਕਿਹਾ ਕੀ ਹਾਲ ਚਾਲ ਐ ਹਰ ਸਿਮਰਤ ਕੋਰ ਤੇ ਸੁਖਵੀਰ ਬਾਲ ਜੀ ਦਾ ਕੀ ਹਾਲ ਚਾਲ ਹੈ ਕਹਿੰਦੇ ਜੀ ਬਸ ਮੇਰਾ ਨਾਂ ਨਾ ਲਿਓ ਮੈਂ ਕਿਹਾ ਨਾਂ ਨਹੀਂ ਲੈਂਦਾ ਕਹਿੰਦਾ ਜੀ ਸੌ ਰੋ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ ਵੀ ਆ ਕੀ ਬੰਦਾ ਪੈ ਗਿਆ ਉਹ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਕਿੱਕਲੀ ਬਣਾ ਲਈ ਨਵੀਂ ਉਹ ਹੋਰ ਜੜੀ ਬਹਿ ਗਈ ਕਹਿੰਦਾ ਲੜਾਈ ਹੋਈ ਜਾਂਦੀ ਆ ਹੁਣ ਆਪਸ ਚ ਸਾਲੇ ਜੀਜੇ ਦੀ ਵੀ ਤੈ ਮੰਨ ਜਾ ਅਕਾਲੀ ਦਾਲ ਤੈ ਮੰਨ ਜਾ ਉਹ ਕਹਿੰਦਾ ਭਵੰਤਵਾਨ ਨੇ ਤਾਂ ਆਪਣਾ ਦੋਨਾਂ ਦਾ ਨਾਮ ਲਿਆ ਵੀ ਆਪਾਂ ਦੋਨਾਂ ਨੇ ਮੰਨ ਜਾ ਸੋ ਉਹਨਾਂ ਦਾ ਆਪਸ ਦੇ ਵਿੱਚ ਹੁਣ ਕਲੇਸ਼ ਪਿਆ ਪਿਆ ਪੀਰ ਇਹਨਾਂ ਨੇ ਆਪਣੇ ਘਰਾਂ ਚ ਘਟ ਕਲੇਸ਼ ਪਾਏ ਆ ਇਹਨਾਂ ਨੂੰ ਭੁੱਲ ਜੋ ਸੋ ਤਾਂ ਕਰਕੇ ਮੈਂ ਕਿਹਾ ਸੀ ਆ ਡਾਕਟਰ ਕਹਿੰਦੇ ਆpropto ਚਲੋ ਮੈਂ ਸੁਣਾ ਦਿੰਨਾ ਹਰ ਸਿਮਰਤ ਕੋਈ ਤੇ ਸਾਰਾ ਨਾ ਦੇਖੋ ਜਿਹੜੀ ਕਲਮ ਹੈ ਪ੍ਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ ਪਰ ਕਲਮ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ ਗੁਰੂ ਸਾਹਿਬ ਨੇ ਚੰਡੀ ਦੀ ਵਾਰ ਲਿਖ ਕੇ ਕੌਮ ਤੇ ਜੋਸ਼ ਭਰਿਆ ਸੀ ਗੁਰੂ ਸਾਹਿਬ ਨੇ ਜਫਰਨਾਮਾ ਲਿਖ ਕੇ ਜਦੋਂ ਭੇਜਿਆ ਔਰੰਗਜ਼ੇਬ ਨੂੰ ਡਿਪਰੈਸ਼ਨ ਚ ਚਲਾ ਗਿਆ ਸੀ ਔਰੰਗਜ਼ੇਬ ਉਹ ਦੁਬਾਰਾ ਉੱਠਿਆ ਨਹੀਂ ਜਿਹੜੀਆਂ ਗੱਲਾਂ ਜਫਰਨਾਮਾ ਸਾਹਿਬ ਲਿਖ ਜਾਂ ਕਲਮ ਦੀ ਤਾਕਤ ਗੁਰਨਾਨਕ ਸਾਹਿਬ ਦੀ ਕਲਮ ਅੱਜ ਤੋਂ 550 ਸਾਲ ਪਹਿਲਾਂ 700 ਸਾਲ ਪਹਿਲਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤਾ ਉਦੋਂ ਕਿਹੜਾ ਕੋਈ ਫੈਕਟਰੀਆਂ ਹੋਣਗੀਆਂ ਜਿਹੜੀਆਂ ਧੂਆਂ ਕਰਦੀਆਂ ਹੋਣਗੀਆਂ ਉਦੋਂ ਕਿਹੜਾ ਕੋਈ ਪਾਣੀ ਥੱਲੇ ਧਰਤੀ 'ਚ ਸਿੱੜਦਾ ਹੋਊ ਉਦੋਂ ਕਿਹੜਾ ਕੋਈ ਸਪਰੇਆ ਕਰਦਾ ਹੋਊ ਪਰ ਉਹਦੋਂ ਹੀ ਕਹਤਾ ਸੀ ਉਹਨਾਂ ਨੇ ਕਿ ਭਾਈ ਆਹ ਤਿੰਨੇ ਚੀਜ਼ਾਂ ਸੰਭਾਲ ਲਿਓ ਤੁਹਾਨੂੰ ਮੁਸ਼ਕਲ ਆਉਣ ਵਾਲੀ ਹੈ ਸਾਡੇ ਕੋਲ ਤਾਂ ਖਜ਼ਾਨਾ ਪਿਆ ਇਸ ਦਾ ਸ਼ਬਦ ਗੁਰੂ ਸਾਡਾ ਗੁਰੂ ਸ਼ਬਦ ਹੈ ਆ ਸਾਡਾ ਸ਼ਬਦ ਗੁਰੂ ਹੈ ਸੋ ਜੇ ਕਿਸੇ ਨੂੰ ਸ਼ਬਦ ਲਿਖਣ ਦੀ ਪਰਮਾਤਮਾ ਦਾਤ ਦੇ ਦੇ ਉਤੋਂ ਵੱਡਾ ਕੋਈ ਮੇਰੇ ਖਿਆਲ ਚ ਪਰਮਾਤਮਾ ਵੱਲੋਂ ਬਖਸ਼ਿਸ਼ ਨਹੀਂ ਹੋ ਸਕਦੀ ਸੋ ਮੈਂ ਲਿਖਿਆ ਉਹਨੇ ਚ ਕਾਲੀਦਲ ਦਾ ਸਾਰਾ ਹਾਲ ਹੈ ਵੀ ਕੀ ਹੋਇਆ ਕਿਵੇਂ ਹੋਇਆ ਲਾਈਨਾਂ 6 ਨੇ ਪਰ ਸਮਝ ਲਓ ਵੀ ਫੱਟੀ ਪੁੱਝੀ ਹੋਈ ਹੈ ਪੂਰੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਇਹ ਕਹਿੰਦੀ ਆ ਮੈਡਮ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਪੋਟ ਕੋਈ ਥਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਪਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਤਾਚਾਰੀਆਂ ਨੂੰ ਕੋਈ ਠੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਨਹਿਰਾਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਲੋਕ ਉਹਨਾਂ ਚਿਰ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਭਾਈ ਤੇ ਭਾਈਏ ਨੇ ਪੋਚੀ ਐ ਮੇਰੀ ਉੱਡੀ ਜਾਵੇ ਨੀਂਦ ਵੇ ਮੈਂ ਮਨ ਮੇਰਾ ਉੱਡੀ ਜਾਵੇ ਸਕੂਨ ਵੇ ਉਹਨਾਂ ਨੇ ਸੁੱਕੀ ਜਾਵੇ ਖੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬਹੁਤ ਲੁੱਟੀ ਐ ਅਸੀਂ ਮੌਜ ਬਹੁਤ ਲੁੱਟੀ ਐ ਭੁੱਗੀ ਛੇਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੱਟੀ ਐ ਲੈ ਹੁਣ 4 ਜੂਨ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਹਾਲ ਲ ਮੋਰ ਵੀ ਲੱਗੀ ਨਾਲ ਮੋਰ ਵੀ ਲੱਗੀ ਜਨਤਾ ਦੀ ਸਫੀਰ ਇਹਨਾਂ ਦਾ ਇਹ ਹਾਲ ਐ ਇਹਨਾਂ ਦੇ ਪਿੱਛੇ ਨਾ ਲੱਗਿਓ ਐਤਕੀ ਨਵੀਂ ਕਹਾਣੀ ਲਿਖੋ ਕਿਸੇ ਪਾਸੋਂ ਕੱਟ ਨਾ ਰਹਿ ਜੇ ਪਿਛਲੀ ਵਾਰ ਵਾਲਾ ਜਿਹੜਾ ਘਾਟਾ ਸੀ ਭਾਈ ਵਾਲਾ ਉਹ ਐਤਕੀ ਪੂਰਾ ਕਰ ਦੋ ਉਹਨੂੰ ਇਹ ਦੱਸ ਦੋ ਕਿ ਪਿਛਲੀ ਵਾਰ ਤੁੱਕਾ ਲੱਗ ਗਿਆ ਇਸ ਵਾਰ ਲੋਕ ਸਮਝ ਸਮਝ ਗਏ ਕਿ ਉਹ ਭਾਈ ਤੂੰ ਤਾਂ ਪੈਸੇ ਲੈ ਕੇ ਵੋਟਾਂ 'ਚ ਖੜਦਾ ਹੈ ਤੂੰ ਤਾਂ ਕਿਸੇ ਨੂੰ ਜਿਤਾਉਣ ਜਾਂਦਾ ਹੈ ਕਿਸੇ ਨੂੰ ਹਰਾਉਣ ਜਾਂਦਾ ਹੈ ਆਪਦੇ ਲੋਕਾਂ ਦਾ ਤੂੰ ਧਿਆਨ ਨਹੀਂ ਕਰਦਾ ਸੋ ਵੀਰੋ ਤੁਹਾਡੇ ਨਾਲ ਹਰ ਵਕਤ ਖੜੂਗਾ ਦਲਿਤਾਂ ਗਰੀਬਾਂ ਨਾਲ ਖੜੂਗਾ ਆ ਜਿਹੜਾ ਦਿੱਲੀ ਕਟੜਾ ਵਾਲਾ ਕਿਹਾ ਇਹ ਸਾਡੇ ਸੰਗਰੂਰ ਵਿਚਦੀ ਵੀ ਲੰਘਦਾ ਹੈ ਸਾਡੇ ਮਲੇਰ ਕੋਲੇ ਕੋਲ ਦੀ ਲੰਘਦਾ ਹੈ ਮੇਰੇ ਘਰ ਦੇ ਕੋਲ ਦੀ ਲੰਘਦਾ ਹੈ ਸੰਗਰੂਰ ਸੰਗਰੂਰ ਤੋਂ ਇੱਕ ਜਿਹੜਾ ਹਾਈਵੇ ਹੈ ਜਿੰਨੇ ਵੱਧ ਤੋਂ ਮੇਰੀ ਗੜਕਰੀ ਸਾਹਿਬ ਨਾਲ ਗੱਲ ਹੋ ਗਈ ਜਿੰਨੇ ਵੈਸੇ ਹੁਣ ਜੇ ਗੜਕਰੀ ਸਾਹਿਬ ਨਹੀਂ ਤਾਂ ਕਹਿਤਾ ਚਲੋ ਅਫਸਰਾਂ ਨੂੰ ਕਹਿਤਾ ਆ ਹੁਣ ਸਰਕਾਰ ਬਣ ਜਣੀ ਆ 4 ਜੂਨ ਤੋਂ ਬਾਅਦ ਫਿਰ ਆਪਣੀ ਫੈਸਲੇ ਹੋਣਗੇ ਜਿੰਨੇ ਵੱਧ ਤੋਂ ਵੱਧ ਮੁਆਵਜ਼ਾ ਹੋਊਗਾ ਉਹ ਮਿਲੂਗਾ ਤੇ ਨਾਲੇ ਕਟ ਰਖਾਵਾਂਗੇ ਥਾਂ ਥਾਂ ਤੇ ਤਾਂ ਕਿ ਥੋਡੀਆਂ ਦੁਕਾਨਾਂ ਤੁਹਾਨੂੰ ਹਮੇਸ਼ਾ ਸਾਰੀ ਉਮਰ ਵਾਸਤੇ ਉਹਨਾਂ ਦਾ ਕਿਰਾਇਆ ਹੁੰਦਾ ਰਹੇ ਉੱਥੇ ਤੁਹਾਡਾ ਇਦਾਂ ਦਾ ਰਹਿ ਕਿ ਤੁਹਾਡੇ ਆਪਣੇ ਧੀਆਂ ਪੁੱਤਾਂ ਦੇ પેટ્રોલ ਪੰਪ ਹੋਣ ਜਗ੍ਹਾ ਜਗ੍ਹਾ ਤੇ ਅਸੀਂ ਕੱਟਰ ਖਾਵਾਂਗੇ ਕਿ ਭਾਈ ਇੱਥੇ ਅਸੀਂ ਬਿਜ਼ਨਸ ਕਰਨਾ ਹੈ ਇੱਥੇ પેટ્રોલ ਪੰਪ ਹੋਵੇ ਇੱਥੇ ਦੁਕਾਨਾਂ ਹੋਣ ਸ਼ੋਰੂਮ ਹੋਣ ਇਸ ਗੱਲ ਦੀ ਮੇਰੇ ਤੇ ਛੱਡ ਦਿਓ ਗਰੰਟੀ ਕਿਉਂਕਿ ਮੈਨੂੰ ਪਤਾ ਹੈ ਜ਼ਮੀਨ ਇੱਕ ਵਾਰ ਹੀ ਗਈ ਫਿਰ ਦੁਬਾਰੇ ਨਹੀਂ ਬਣਦੀ ਪਰ ਮੈਂ ਇਸ ਤਰ੍ਹਾਂ ਦਾ ਕਰਨਾ ਚਾਹੁੰਦਾ ਕਿ ਉਹ ਜ਼ਮੀਨ ساری ਉਮਰ ਤੁਹਾਨੂੰ ਕਈ ਪੀੜ੍ਹੀਆਂ ਨੂੰ ਤੁਹਾਨੂੰ ਉਹ ਰੋਟੀ ਦੇਵੇ ਮੇਰਾ ਇਹ ਮੇਰਾ ਤੁਹਾਡੇ ਨਾਲ ਵਾਦਾ ਹੈ ਬਹੁਤ ਮਿਹਰਬਾਨੀ ਬਹੁਤ ਮਿਹਰਬਾਨ ਬਸ ਆਉਣ ਵਾਲੇ ਦਿਨਾਂ ਚੱਪਾ ਫੈਸਲਾ ਕਰ ਲੈਣਾ ਜਿਵੇਂ ਕਹੋਗੇ ਉਵੇਂ ਕਰਾਂਗੇ ਦਲਿਤਾਂ ਗਰੀਬਾਂ ਵਾਸਤੇ ਨੌਕਰੀਆਂ ਦਾ ਪ੍ਰਬੰਧ ਨਾਲ ਆਪਾਂ ਨੇ ਕੋਇਂਦਵਾਲ ਸਾਹਿਬ ਵਾਲਾ ਆਪਾਂ ਥਰਮਲ ਪਲਾਂਟ ਖਰੀਦ ਲਿਆ ਠੀਕ ਹੈ ਬਿਜਲੀ ਆਮ ਹੈ ਹੁਣ ਦੇਖੋ ਜਦੋਂ ਮੈਂ ਅਫਸਰ ਬੁਲਾਏ ਬਿਜਲੀ ਬੋਰਡ ਵਾਲੇ ਮੈਂ ਕਿਹਾ ਵੀ ਸਾਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਐ 9 ਤੋਂ 5 ਉਹ ਯਾਰ ਕਿਸਾਨਾਂ ਦਾ ਦਫ਼ਤਰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਰਾਤ ਦੇ 2 ਵਜੇ ਲਾਈਟ ਆਉਗੀ ਜਿਨਾ ਪਹਿਲਾਂ ਸੌ ਸਕੇ ਨਾ ਬਾਅਦ ਸੌ ਸਕੇ ਮੈਂ ਦਿਨੇ ਕਿਉਂ ਨਹੀਂ ਦੇ ਸਕਦੇ ਕਹਿੰਦੇ ਜੀ ਪਹਿਲਾਂ ਉਹਦੇ ਫੈਸਲੇ ਹੋਏ ਹੋਏ ਨੇ ਕੱਢੋ ਫੈਸਲੇ ਮੈਂ ਕਾ ਪਾੜ ਕੇ ਸੁੱਟੋ ਇਹਨੂੰ ਕੂੜੇਦਾਨ ਚ ਦਿਨੇ ਲਾਈਟ ਦਿਓ ਹੁਣ ਦਿਨੇ ਆਉਂਦੀ ਆ ਨਾ ਜੀ ਦਿਨੇ ਆਉਂਦੀ ਆ ਨਾ ਇੱਕ ਵੀ ਰਾਤ ਨਹੀਂ ਜਾਣਾ ਪੈ ਰਿਹਾ ਖੇਤਾਂ ਚ ਥੱਪਾਂ ਦੀਆਂ ਸਿਰੀਆਂ ਮਿੱਦਣ ਉੱਥੇ ਦਿਨੇ ਲੈ ਕੇ ਆਉਂਦੀ ਆ ਆਉਗੀ ਫੁੱਲ ਆਉਗੀ ਨਾਲੇ 12 ਘੰਟੇ ਆਉ 14 ਆਉ 16 ਆਉ ਕਿਉਂਕਿ ਬਿਜਲੀ ਸਾਡੇ ਕੋਲੇ ਆਮ ਹੈ ਥੋੜ ਮੰਨੂ ਖੁਸ਼ਖਬਰੀ ਦੱਸਦੀ ਏ ਪਹਿਲਾਂ ਤੁਸੀਂ ਖਬਰਾਂ ਸੁਣਦੇ ਸੀ ਪੰਜਾਬ 'ਚ ਛਾ ਸਕਦਾ ਹੈ ਹਨੇਰਾ ਸਿਰਫ 2.5 ਦਿਨ ਦਾ ਕੋਲਾ ਬਚਿਆ ਸਿਰਫ 2 ਦਿਨ ਦਾ ਕੋਲਾ ਬਚਿਆ ਆਪ ਮੀਡੀਆ ਵਾਲੇ ਖੜੇ ਨੇ ਮੈਂ ਦੱਸਣਾ ਚਾਹਣਾ ਇਸ ਵਕਤ ਅੱਜ ਦੀ ਤਰੀਕ ਤੱਕ ਮੈਂ ਸਵੇਰੇ ਹਰ ਰੋਜ਼ ਬਿਜਲੀ ਬੋਰਡ ਨਾਲ ਅਪਡੇਟ ਲੈਣਾ ਇਸ ਵਕਤ ਆਪਣੇ ਕੋਲੇ 28 ਦਿਨ ਦਾ ਕੋਲਾ ਪਿਆ 28 ਦਿਨ ਦਾ ਅੱਗੇ ਤੋ ਇਸ ਸੀਜ਼ਨ ਤਾਂ ਕਿਉਂਕਿ ਸੀਜ਼ਨ ਚੱਲਣ ਵਾਲਾ 15 ਜੂਨ ਤੋਂ ਝੋਨਾ ਲਾਉਂਗੇ ਖਾਈ ਦੇੰਦਾ ਕੋਲਾ ਪਿਆ ਆਪਣੀ ਕੋਲੇ ਦੀ ਖਾਨ ਹੈ ਆਪਾਂ ਨੇ ਚਲਾਈ ਹੈ ਝਾਰਖੰਡ ਚ ਜਦੋਂ ਮਰਜੀ ਉੱਥੋਂ ਲੈ ਆਓ ਸੋ ਇਸ ਕਰਕੇ ਬਿਜਲੀ ਐ ਝੋਨੇ ਦੀ ਐ ਕਿ ਮੈਂ ਇੱਕੋ ਇੱਕੋ ਡੇਟ ਦਿਤਤੀ ਆ ਕਿਉਂਕਿ ਬਿਜਲੀ ਬਹੁਤ ਆਮ ਐ ਕੋਈ ਚੱਕਰ ਵਾਲੀ ਗੱਲ ਨਹੀਂ ਨਾਲ ਨਹਿਰਾਂ ਤੇ ਕੱਸੀਆਂ ਦਾ ਪਾਣੀ ਆ ਗਿਆ ਮਰਜੀ ਥੋਡੀ ਐ ਜੇ ਮੋਟਰ ਨਾਲ ਲਾਉਣਾ ਮੋਟਰ ਨਾਲ ਲਾ ਲਿਓ ਟਿਊਬਲ ਨਾਲ ਜੇ ਕੱਸੀ ਵਾਲੇ ਨਾਲ ਆਉਣਾ ਕੱਸੀ ਵਾਲ ਨਾਲ ਲਾ ਦਿਓ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰਗਾ ਤੇ ਲਾਤਾ ਦੇਖ ਲਓ ਤੁਸੀਂ ਫਿਰ ਤੁਸੀਂ ਦੇਖਦੇ ਹੋ ਆਪ ਹੀ ਦੇਖਦੇ ਹੋ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਸੋ ਦੋ ਨਾਰੇ ਲਾ ਕੇ ਅੱਜ ਕੇਜਰੀਵਾਲ ਸਾਹਿਬ ਪਰਸੋਂ ਨੂੰ ਆ ਜਾਣਗੇ ਉਹ ਕਹਿੰਦੇ ਮੈਨੂੰ ਨਾਰੇ ਸੁਣਾਵਿਆ ਕਰ ਬਸ ਇਨਕਲਾਬ ਜਿੰਦਾਬਾਦ ਦੇ ਵੀ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਨੇ ਉੱਥੇ ਹੀ ਪਤਾ ਲੱਗ ਜਾਂਦਾ ਵੀ ਬਦਲਬਾਈ ਠੀਕ ਨਹੀਂ ਹੈਗੀ ਐਤਕੀ ਇਹ 13 ਜੀਰੋ ਵਾਲੇ ਨਾਰੇ ਨੇ ਸੋ ਦੋਨੇ ਤਾਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ 我的姑娘。Vale,